ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੁਹਾਡਾ ਸਵਾਗਤ ਹੈ ਸਾਡੇ YouTube channel Deo Sugarcane Farming Alma ਤੇ। ਅੱਜ ਅਸੀਂ ਇੱਕ ਨਵਾਂ ਵਲੌਗ ਸ਼ੂਟ ਕਰਨ ਜਾ ਰਹੇ ਹਾਂ, ਜੋ ਕਿ ਨਵਾਂ ਟਰੈਕਟਰ ਅਲਟਰਾ Arjun 605 ਲਿਆ ਸੀ। ਅੱਜ ਆਪਾਂ ਉਹਨੂੰ ਲਾਇਆ ਨਵਾਂ ਬੰਪਰ। ਬੰਪਰ ਲਾਇਆ ਬਹੁਤ ਹੈਵੀ ਧੱਕੇ ਵਾਲਾ, ਔਰ ਇੱਕ ਲਾਈ ਹੈ ਹੁੱਕ ਬਹੁਤ ਵਧੀਆ ਤਰੀਕੇ ਦੇ ਨਾਲ, ਫੁੱਲ ਸਪੋਰਟ ਵਾਲੀ ਹੁੱਕ ਲਾਈ ਹੈ, ਫੁੱਲ ਪਲੇਟ ਵਾਲੀ। ਬੰਪਰ ਲਾ ਕੇ ਪੂਰਾ ਕੰਪਲੀਟ ਸੈੱਟ, ਉਹਨੂੰ ਪ੍ਰਾਈਮਰ ਮਾਰਿਆ। ਅਸੀਂ ਪੁੱਟੀ ਨਹੀਂ ਕਰਵਾਈ ਕਿਉਂਕਿ ਅਸੀਂ ਲਾਉਣਾ ਹੁੰਦਾ ਧੱਕਾ। ਧੱਕਾ ਲਾਈਦਾ ਗੰਨੇ ਵਾਲੀਆਂ ਟਰਾਲੀਆਂ ਨੂੰ ਬੈਕ ਸਾਈਡ ਤੋਂ। ਇਹ ਧੱਕੇ ਵਾਲਾ ਹੀ ਬੰਪਰ ਹੈ। ਔਰ ਇਹ ਜਿਹੜਾ ਬੰਪਰ ਲਾਇਆ ਅਸੀਂ, ਇਹ ਲਾਇਆ ਆਪਾਂ ਜਦੋਂ ਸਠਿਆਲੀ ਰੋਡ ਤੋਂ ਤੁਗਲਵਾਲ ਨੂੰ, ਹਰਚੋਵਾਲ ਰੋਡ ਨੂੰ ਜਾਂਦੇ ਹਾਂ ਤਾਂ ਵਿੱਚ ਅੱਡਾ ਹੁੰਦਾ ਇੱਕ ਕੋਟ ਟੋਡਰਮਲ, ਉੱਥੇ ਇੱਕ ਵੀਰ ਹੈ ਵੀਰਾ ਬੰਪਰਾਂ ਵਾਲਾ, ਬਹੁਤ ਮਸ਼ਹੂਰ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਬੰਪਰ ਲਾਉਂਦਾ, ਸਫਾਈ ਬਹੁਤ ਸੋਹਣੀ, ਗ੍ਰਾਈਂਡਰ ਦੀ ਰਗੜਾਈ ਬਹੁਤ ਸੋਹਣੀ ਕਰਦਾ, ਹਰ ਕੰਮ ਵਧੀਆ, ਬੰਪਰ ਦੀ ਮਜ਼ਬੂਤੀ ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਦਿੰਦਾ। ਇਸ ਕਰਕੇ ਉਹਨਾਂ ਦੇ ਕੋਲ ਜਾ ਕੇ ਅਸੀਂ ਵਿਜ਼ਿਟ ਕੀਤਾ, ਵਧੀਆ ਲੱਗਿਆ, ਉਹਨਾਂ ਦਾ ਸਿਸਟਮ ਵਧੀਆ ਲੱਗਿਆ, ਕੰਮ ਕਰਨ ਦਾ ਤਰੀਕਾ, ਡੀਲਿੰਗ ਬਹੁਤ ਵਧੀਆ ਲੱਗੀ ਉਹਨਾਂ ਦੀ। ਉਹਨਾਂ ਕੋਲੋਂ ਬੰਪਰ ਲਵਾਇਆ। ਬੰਪਰ ਲਗਵਾਉਣ ਤੋਂ ਬਾਅਦ ਵਿੱਚ ਆਪਾਂ ਇਹ ਜਿਹੜਾ ਪੇਂਟ ਕੀਤਾ, ਇਹ ਭੈਣੀ ਮੀਆਂ ਖਾਂ ਅੱਡੇ ਦੇ ਵਿੱਚ ਨਾਨੋਵਾਲ ਰੋਡ ਦੇ ਉੱਪਰ ਮੁੰਡਾ ਗੱਡੀਆਂ ਦੀ ਡੈਂਟਿੰਗ ਪੇਂਟਿੰਗ ਦਾ ਕੰਮ ਕਰਦਾ। ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਪਹਿਲਾਂ ਪ੍ਰਾਈਮਰ ਦਾ ਜਿਹੜਾ ਕੰਪਲੀਟ ਕੀਤਾ, ਉਸ ਤੋਂ ਬਾਅਦ ਵਿੱਚ ਉਹਨਾਂ ਨੇ ਮੈਚਿੰਗ ਕਰਕੇ, ਥੋੜ੍ਹਾ ਬਹੁਤਾ 19-21 ਦਾ ਫਰਕ ਤਾਂ ਹੋ ਹੀ ਜਾਂਦਾ, ਉਹ ਅਸੀਂ ਵੀ ਜਲਦੀ ਦੇ ਵਿੱਚ ਸੀ ਥੋੜ੍ਹੇ, ਲੇਕਿਨ ਵਧੀਆ ਪੇਂਟ ਕੀਤਾ। ਮੈਚਿੰਗ ਕਰਕੇ 19-21 ਦਾ ਫਰਕ ਹੈ। ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਪੇਂਟ ਕਰਕੇ ਹੁੱਕ ਨੂੰ ਵੀ ਪੇਂਟ ਕੀਤਾ ਪ੍ਰਾਈਮਰ ਮਾਰ ਕੇ, ਔਰ ਜਿਹੜਾ ਬੰਪਰ ਨੂੰ ਵੀ ਪੇਂਟ ਕੀਤਾ, ਜਿਹਦੇ ਨਾਲ ਜਿਹੜੀ ਲੁੱਕ ਆ ਉਹ ਤੁਹਾਡੇ ਸਾਹਮਣੇ ਹੈ। ਜਿਹੜੀ ਟਰੈਕਟਰ ਦੀ ਲੁੱਕ ਹੈ ਉਹ ਵੀ ਤੁਹਾਡੇ ਸਾਹਮਣੇ ਹੈ। ਹੁਣ ਟਰੈਕਟਰ ਨੂੰ ਜਿਹੜਾ ਆਪਾਂ ਪੂਰੀ ਦਾ ਪੂਰਾ ਅਖਬਾਰਾਂ ਦੇ ਨਾਲ ਕਵਰ ਕਰ ਦਿੱਤਾ ਸੀ ਕਿ ਤਾਂ ਕਿ ਟਰੈਕਟਰ ਦੇ ਉੱਪਰ ਜਿਹੜੀਆਂ ਪੇਂਟ ਦੀਆਂ ਛਿੱਟਾਂ ਨਾ ਪੈਣ। ਜੇ ਇਹ ਜਦੋਂ ਪੇਂਟ ਕਰਦੇ ਆ ਉਦੋਂ ਫੁਹਾਰਾ ਜਿਹੜਾ ਉਹ ਉੱਡ ਕੇ ਫੁਹਾਰ ਕਿਤੇ ਵੀ ਪੈ ਸਕਦੀ ਹੈ ਸ਼ੋਅ ਦੇ ਉੱਪਰ। ਇਸ ਕਰਕੇ ਅਸੀਂ ਪੂਰੇ ਚੰਗੀ ਤਰ੍ਹਾਂ ਪੂਰਾ ਟਰੈਕਟਰ ਜਿਹੜਾ ਉਹ ਅਖਬਾਰਾਂ ਦੇ ਨਾਲ ਕਵਰ ਕਰ ਦਿੱਤਾ ਸੀ। ਉਹਨਾਂ ਨੇ ਵਧੀਆ ਤਰੀਕੇ ਦੇ ਨਾਲ ਕੋਈ ਵੀ ਜਗ੍ਹਾ ਨਹੀਂ ਇੱਦਾਂ ਦੀ ਛੱਡੀ ਜਿੱਥੇ ਪੇਂਟ ਜਿਹੜਾ ਵਾ ਉਹ ਨਹੀਂ ਕੀਤਾ। ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਾ, ਇਹਦੇ ਕਮੈਂਟ ਦਿਓ। ਬੰਪਰ ਕਿਵੇਂ ਲੱਗਾ, ਸਾਨੂੰ ਆਪਣੇ ਸੁਝਾਅ ਦਿਓ। ਅਗਰ ਤੁਹਾਨੂੰ ਵਧੀਆ ਲੱਗਾ ਉਹ ਵੀ ਦੱਸੋ। ਹੁੱਕ ਜਿਹੜੀ ਲਾਈ ਹੈ, ਅਸੀਂ ਲੋਕ ਨਟਾਂ ਦੇ ਵਿੱਚ ਲਾਉਂਦੇ ਨੇ, ਅਸੀਂ ਗੁੱਲਿਆਂ ਦੇ ਵਿੱਚ ਕਰਵਾਈ ਹੈ। ਪੰਜ ਗੁੱਲੇ ਨੇ, ਜਦੋਂ ਮਰਜ਼ੀ ਹੁੱਕ ਥੱਲੇ ਉੱਤੇ ਕਰ ਸਕਦੇ ਹਾਂ। ਟਰੈਕਟਰ ਜਿਹੜਾ ਉਹ ਅਸੀਂ ਘਰ ਲਿਆ ਕੇ ਫਿਰ ਦੁਬਾਰਾ ਵੀਡੀਓ ਬਣਾਈ ਹੈ। ਤੁਹਾਨੂੰ ਇਹ ਲੁੱਕ ਕਿਵੇਂ ਲੱਗੀ, ਸਾਨੂੰ ਸੁਝਾਅ ਦਿਓ। ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ।